ਹਾਂਜੀ, ਕਿਵੇਂ ਹੋ ਸਾਰੇ ਭਰਾ? ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਤੇ ਉਮੀਦ ਕਰਦੇ ਹਾਂ ਵੀ ਸਾਰੇ ਭਰਾਵਾਂ ਦਾ ਦਿਨ ਵਧੀਆ ਹੋਵੇ, ਨਜ਼ਾਰੇਦਾਰ ਹੋਵੇ। ਤੇ ਅੱਜ ਗੱਲ ਕਰਾਂਗੇ ਆਪਾਂ ਆਪਣੇ ਫਾਰਮ ਦੀ ਵੀ ਇਹ ਫਾਰਮ ਆਪਾਂ ਕੰਪਨੀ ਨਾਲ ਰਲ ਕੇ ਕਰ ਰਹੇ ਹਾਂ ਤੇ ਕੰਪਨੀ ਨਾਲ ਰਲ ਕੇ ਆਪਾਂ ਨੂੰ ਕੀ ਫਾਇਦੇ ਆ ਤੇ ਜੇ ਆਪਦਾ ਮਾਲ ਪਾਈਏ ਤਾਂ ਆਪਦੇ ਉਹਦੇ ਕੀ ਫਾਇਦੇ ਆ। ਦੋਨਾਂ ਵਿੱਚ ਨੁਕਸਾਨ ਤੇ ਫਾਇਦੇ ਦੋਨੇ ਚੀਜ਼ਾਂ ਆਪਾਂ ਤੁਹਾਨੂੰ ਮਾੜੀ ਮਾੜੀ ਗੱਲ ਕੱਲੇ ਕੱਲੇ ਘੈਂਟ ਤਰੀਕੇ ਨਾਲ ਸਮਝਾਵਾਂਗੇ। ਆਪਾਂ 1.5 ਸਾਲ ਹੋ ਗਿਆ ਕੰਮ ਕਰਦਿਆਂ ਨੂੰ ਆਪਾਂ ਨੂੰ ਤਕਰੀਬਨ 1.5 ਸਾਲ ਤੋਂ। ਪਹਿਲਾਂ ਆਪਣਾ ਇਹ ਇੱਕ ਸ਼ੈੱਡ ਸੀ ਤੇ ਹੁਣ ਆਪਾਂ ਦੂਸਰਾ ਸ਼ੈੱਡ ਵੀ ਬਣਾ ਲਿਆ। 1.5 ਸਾਲ ਤੋਂ ਆਪਾਂ ਕੰਪਨੀ ਨਾਲ ਰਲ ਕੇ ਕੰਮ ਕਰ ਰਹੇ ਹਾਂ ਤੇ ਅੱਜ ਤੱਕ ਆਪਾਂ ਨੂੰ 1% ਵੀ ਕੋਈ ਤਕਲੀਫ ਨਹੀਂ ਆਈ। ਵਿੱਚ ਲੋਕ ਕਹਿ ਦਿੰਦੇ ਆ ਵੀ ਕੰਪਨੀ ਨਾਲ ਰਲ ਕੇ ਜਾਂ ਘਾਟਾ ਪੈ ਜਾਂਦਾ ਕਿਸੇ ਗੱਲ ਦਾ ਜਾਂ ਕੰਪਨੀਆਂ ਆਪਾਂ ਨੂੰ ਦਿੰਦੀਆਂ ਨਹੀਂ। ਜੇ ਬੰਦਿਆਂ ਵਾਂਗੂ ਆਪਾਂ ਨਹੀਂ ਕੰਮ ਕਰਾਂਗੇ ਤਾਂ ਆਪਾਂ ਨੂੰ ਕੰਪਨੀ ਨੇ ਕਿਸੇ ਨਹੀਂ ਦੇਣਾ ਕੁਛ। ਸਾਰੀਆਂ ਕੰਪਨੀਆਂ ਵਧੀਆ ਨੇ ਆਪੋ ਆਪਣੀ ਜਗ੍ਹਾ ਤੇ, ਹਰੇਕ ਕੰਪਨੀ ਬਹੁਤ ਵਧੀਆ ਆਪੋ ਆਪਦੀ ਜਗ੍ਹਾ ਤੇ। ਤਾਂ ਕਰਕੇ ਕੰਪਨੀ ਨਾਲ ਰਲ ਕੇ ਕੰਮ ਕਰਨਾ ਬਹੁਤ ਵਧੀਆ। 1.5 ਸਾਲ ਹੋ ਗਿਆ ਆਪਣਾ ਫਾਰਮ ਚੱਲਦੇ ਨੂੰ, ਆਪਾਂ ਕੰਪਨੀ ਨਾਲ ਰਲ ਕੇ ਕੰਮ ਕਰ ਰਹੇ ਹਾਂ। ਸਾਨੂੰ ਤਾਂ ਅੱਜ ਤੱਕ ਕਿਤੇ ਵੀ ਕੋਈ ਨੁਕਸਾਨ ਨਹੀਂ ਹੋਇਆ। ਤੇ ਕੰਪਨੀ ਦਾ ਮਾਲ ਪਾਉਂਦੇ ਆਪਾਂ ਭਰਾਵੋ ਤੇ 18 ਲੱਖ ਰੁਪਈਆ ਤਕਰੀਬਨ ਆਪਾਂ ਇਹ ਸ਼ੈੱਡ ਤੇ ਲਾਇਆ ਸੀਗਾ। ਜੇ ਆਪਾਂ ਆਪਦਾ ਮਾਲ ਪਾਉਂਦੇ ਆ, ਤਕਰੀਬਨ 7 ਤੋਂ 8 ਲੱਖ ਦੀ ਬੱਚਾ ਫੀਡ ਖਾਂਦਾ, 2.5-3 ਲੱਖ ਦਾ ਬੱਚਾ, ਜੇ ਆਪਾਂ 7000 ਦਾ ਸ਼ੈੱਡ ਆਪਣਾ, ਜੇ ਆਪਾਂ ਆਪਣੇ ਸ਼ੈੱਡ ਮੁਤਾਬਕ ਗੱਲ ਕਰੀਏ। ਤੇ ਇੰਨਾ ਬਜਟ ਬਾਈ ਕਿਸੇ ਬੰਦੇ ਦਾ ਹੁੰਦਾ, ਚੱਲ ਨਹੀਂ ਕਿਸੇ ਦਾ ਵੀ ਨਹੀਂ ਹੁੰਦਾ। ਜੇ ਆਪਾਂ ਆਪਦਾ ਬੱਚਾ ਪਾਉਂਦੇ ਆ, ਕਮ ਸੇ ਕਮ ਆਪਾਂ ਨੂੰ 11 ਤੋਂ 12 ਲੱਖ ਰੁਪਈਆ ਆਪਣੀ ਜੇਬ 'ਚ ਚਾਹੀਦਾ। ਤੇ 7 ਲੱਖ ਦਾ ਫੀਡ ਹੋ ਗਿਆ, 2.5-3 ਲੱਖ ਦਾ ਬੱਚਾ ਹੋ ਗਿਆ ਤੇ ਉੱਤਰ ਲੇਬਰ ਦਾ ਖਰਚਾ ਵੀ ਪੈਣਾ, ਦਵਾਈ ਦਾ ਖਰਚਾ ਵੀ ਪੈਣਾ। ਤਕਰੀਬਨ ਆਪਣਾ 12 ਕੁ ਲੱਖ ਰੁਪਈਆ ਖਰਚਾ ਹੋ ਗਿਆ। 18 ਲੱਖ ਰੁਪਈਆ ਸ਼ੈੱਡ ਤੇ ਲਾ ਕੇ 12 ਲੱਖ ਰੁਪਈਆ ਲਾਉਣ ਦੀ ਆਪਾਂ ਹਿੰਮਤ ਨਹੀਂ ਰੱਖਦੇ। ਐਵੇਂ ਕੱਚੀ ਗੱਲ ਦਾ ਕੋਈ ਫਾਇਦਾ ਨਹੀਂ ਹੈਗਾ ਵੀ ਆਪਾਂ ਲਾ ਦਿਆਂਗੇ, ਨਹੀਂ ਲਾ ਸਕਦੇ। ਤਾਂ ਕਰਕੇ ਆਪਾਂ ਕੰਪਨੀ ਨਾਲ ਆਪਦਾ ਕੰਮ ਕਰ ਰਹੇ ਹਾਂ। ਜੇ ਆਪਾਂ ਪ੍ਰਾਈਵੇਟ ਬੱਚਾ ਪਾਉਂਦੇ ਹਾਂ ਆਪਦਾ, ਬਥੇਰੇ ਵੀਰਾਂ ਦੇ ਕਮੈਂਟ ਆਏ ਵੀ ਆਪਦਾ ਬੱਚਾ ਪਾਓ, ਪ੍ਰਾਈਵੇਟ ਪਾਓ। ਪ੍ਰਾਈਵੇਟ 'ਚ ਬੰਦਾ ਮਰਦਾ ਛੇਤੀ ਆ। ਆਪਦੇ ਤਰੀਕੇ ਨਾਲ ਕੰਮ ਕਰੋ। ਜੇ ਕੰਮ ਨੂੰ ਅੱਗੇ ਵਧਾਉਣਾ, ਅੱਗੇ ਤੱਕ ਲੈ ਕੇ ਜਾਣਾ, ਤਾਂ ਮੇਰੇ ਹਿਸਾਬ ਨਾਲ ਕੰਪਨੀ ਨਾਲ ਰਲ ਕੇ ਕੰਮ ਕਰਨਾ ਬਹੁਤ ਫਾਇਦੇਮੰਦ ਆ। ਤੇ ਤਾਂ ਕਿ ਜੋ ਆਪਾਂ ਕੰਪਨੀ ਨਾਲ ਰਲ ਕੇ ਕੰਮ ਕਰ ਰਹੇ ਹਾਂਗੇ। ਜੇ ਆਪਾਂ ਆਪਦਾ ਪ੍ਰਾਈਵੇਟ ਬੱਚਾ ਪਾਉਂਦੇ ਆ ਤਾਂ ਸਾਰਾ 12 ਲੱਖ ਰੁਪਇਆ ਖਰਚਾ ਲਾ ਕੇ ਸੇਲ ਕਰਨ ਤੱਕ ਦੀ, ਬੱਚਾ ਪਾਲਣ ਤੋਂ ਲੈ ਕੇ ਸੇਲ ਕਰਨ ਤੱਕ ਦੀ, ਲਾ ਡਾਕਟਰ ਵਗੈਰਾ, ਕੁੱਲ ਚੀਜ਼ ਦੀ ਜ਼ਿੰਮੇਵਾਰੀ ਜਿਹੜੀ ਆਪਣੇ ਸਿਰ ਆ ਜਾਂਦੀ ਆ। ਤਾਂ ਕਰਕੇ ਆਪਾਂ ਬੱਚੇ ਦੀ ਸਾਂਭ ਸੰਭਾਲ ਜਿਹੜੀ ਸਹੀ ਤਰੀਕੇ ਨਾਲ ਨਹੀਂ ਕਰ ਸਕਦੇ।
ਤਾਂ ਕਰਕੇ ਵੀ ਕੰਪਨੀ ਨਾਲ ਹੀ, ਮੈਂ ਤਾਂ ਕਹਿਣਾ ਵੀ ਕੰਪਨੀ ਨਾਲ ਰਲ ਕੇ ਕੰਮ ਕੀਤਾ ਜਾਵੇ। ਜੇ ਕੰਪਨੀ ਨਾਲ ਰਲ ਕੇ ਆਪਾਂ ਟਾਈ ਅਪ ਕਰਕੇ ਚੂਚਾ ਪਾਉਂਦੇ ਆ ਫਾਰਮ 'ਚ, ਤਕਰੀਬਨ 6 ਤੋਂ 7 ਲਾਟ ਆਪਣੇ ਸਾਲ ਦੇ ਲੱਗ ਜਾਂਦੇ ਆ, ਤਾਂ ਜਿਹਦੇ 'ਚ ਵੀ ਵਧੀਆ ਬਚਤ ਹੋ ਜਾਂਦੀ ਆ ਬੰਦੇ ਨੂੰ। ਤੇ ਵਧੀਆ ਬਚਤ ਹੋ ਜੇ ਤਾਂ ਇਹ ਤੋਂ ਵਧੀਆ ਕੋਈ ਵੱਡੀ ਗੱਲ ਹੋ ਨਹੀਂ ਸਕਦੀ। ਜੇ ਕੰਪਨੀ ਨਾਲ ਰਲ ਕੇ ਆਪਾਂ ਚੂਚਾ ਪਾਉਂਦੇ ਆ ਤਾਂ ਚੂਚਾ ਕੰਪਨੀ ਦਾ, ਫੀਡ ਕੰਪਨੀ ਦਾ, ਡਾਕਟਰ ਕੰਪਨੀ ਦਾ ਤੇ ਸਾਰਾ ਲੈ ਕੇ ਛੱਡ ਕੇ ਜਾਣ ਤੋਂ ਲੈ ਕੇ ਜਾਣ ਤੱਕ ਸਾਰਾ ਟਰਾਂਸਪੋਰਟ ਕੰਪਨੀ ਦਾ। ਤਾਂ ਕਿ ਇੱਕ ਚੀਜ਼ ਦੀ ਵੀ ਆਪਾਂ ਨੂੰ ਚਿੰਤਾ ਨਹੀਂ ਹੈਗੀ ਵੀ ਆਪਾਂ ਨੂੰ ਕਿਸੇ ਵੀ ਚੀਜ਼ ਦੀ ਸੋਚ ਕਰਨ ਦੀ ਜ਼ਰੂਰਤ ਹੈਗੀ ਵੀ ਜਾਂ ਕਿਵੇਂ ਲੈ ਕੇ ਜਾਈਏ, ਕਿਵੇਂ ਛੱਡ ਕੇ ਆਈਏ, ਕਿਵੇਂ ਸੇਲ ਕਰੀਏ। ਸਾਰਾ ਉਹ ਕੰਪਨੀ ਤੇ ਡਿਪੈਂਡ ਰਹਿ ਜਾਂਦਾ। ਆਪਾਂ ਸਿਰਫ ਇਕੱਲਾ ਪਾਲ ਪਾਲ ਕੇ ਦੇਣਾ ਚੂਚਾ ਉਹਨਾਂ ਨੂੰ। ਇਕੱਲਾ ਪਾਲ ਕੇ ਜੇ ਆਪਾਂ ਸਹੀ ਤਰੀਕੇ ਨਾਲ ਬੰਦਿਆਂ ਵਾਂਗੂ ਸਾਂਭ ਸੰਭਾਲ ਕੀਤੀ ਆ ਚੂਚੇ ਦੀ, ਤਾਂ ਆਪਾਂ ਵਧੀਆ ਪੈਸੇ ਕਮਾ ਸਕਦੇ ਆ। ਤਾਂ ਕਿ ਲੋਕ ਬਾਹਰ ਜਾਈ ਜਾਂਦੇ ਆ, ਬਾਹਰ ਜਾ ਕੇ ਤਕਰੀਬਨ ਲੱਖ 2 ਲੱਖ ਰੁਪਈਆ ਮਹੀਨੇ ਦਾ ਕਮਾਈ ਜਾਂਦੇ ਆ, ਤਾਂ ਇੰਨਾ ਕਮਾਈ ਆਪਾਂ ਇਹ ਤੋਂ ਲੈ ਸਕਦੇ ਆ 1.5 ਮਹੀਨੇ ਦੇ ਵਿੱਚ ਵਿੱਚ। 1 ਦਿਨ ਤੋਂ ਲੈ ਕੇ 35 ਦਿਨਾਂ ਵਿੱਚ ਚੂਚਾ ਚੱਕਿਆ ਜਾਂਦਾ, 35 ਦਿਨਾਂ ਵਿੱਚ ਬਾਡੀ weight 2 kilo ਤੋਂ 2.5 ਕਿਲੋ ਦੇ ਵਿੱਚ ਵਿੱਚ ਹੋ ਜਾਂਦਾ। ਜਿਹੜੀ ਸੰਪੂਰਨਾ ਕੰਪਨੀ ਨਾਲ ਇਹ ਆਪਣਾ ਟਾਈ ਅਪ ਆ ਦੋਨੇ ਫਾਰਮਾਂ ਦਾ। ਤੇ ਪਹਿਲਾਂ ਆਪਾਂ ਇੱਕ ਦਾ ਕੀਤਾ ਸੀ, ਰੱਬ ਦੀ ਕਿਰਪਾ ਨਾਲ ਆਪਾਂ ਦੂਸਰਾ ਸ਼ੈੱਡ ਬਣਾਇਆ ਤੇ ਦੂਸਰਾ ਸ਼ੈੱਡ ਬਣਾਉਣ ਦੇ ਨਾਲ ਨਾਲ ਆਪਾਂ ਉਹਦਾ ਵੀ ਸੰਪੂਰਨਾ ਨਾਲ ਐਗਰੀਮੈਂਟ ਕੀਤਾ। ਤਾਂ ਕਰਕੇ ਸਾਨੂੰ ਇਹ ਕੰਪਨੀ ਬਹੁਤ ਜਚੀ, ਸਾਨੂੰ ਫਾਇਦਾ ਲੱਗਿਆ, ਤਾਂ ਕਰਕੇ ਅਸੀਂ ਇਸੇ ਨਾਲ ਹੀ ਆਪਦਾ ਟਾਈ ਅਪ ਰੱਖਿਆ। ਵਧੀਆ ਪੈਸਾ ਕਮਾ ਸਕਦੇ ਹਾਂ ਆਪਾਂ ਜੇ ਬੰਦਿਆਂ ਵਾਂਗੂ ਆਪਾਂ ਸਾਰਾ ਕੰਮ ਕਰੀਏ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। 2 ਤੋਂ 2.5, 3 ਲੱਖ ਰੁਪਈਆ ਆਮਦਨ ਆਪਣੀ ਕਿਧਰੇ ਨਹੀਂ ਗਈ ਇੱਕ ਫਾਰਮ ਦੀ। ਜੇ ਦੋਨਾਂ ਨੂੰ ਮਿਲਾ ਕੇ ਚੱਲੀਏ, ਦੋਨਾਂ 'ਚ ਆਪਣਾ 14,000 ਚੂਚਾ ਪੈਂਦਾ। ਤਕਰੀਬਨ ਇੱਕ ਲੋਟ ਦਾ 1 ਦਿਨ ਤੋਂ ਲੈ ਕੇ 35 ਦਿਨਾਂ ਤੱਕ 4 ਤੋਂ 5 ਲੱਖ ਰੁਪਈਆ ਆਪਾਂ ਆਰਾਮ ਨਾਲ ਕਮਾ ਸਕਦੇ ਆਂਗੇ ਕੰਪਨੀ ਨਾਲ ਫਾਰਮਿੰਗ ਕਰਕੇ। ਪ੍ਰਾਈਵੇਟ 'ਚ ਜੋ ਕਿ ਰਿਸਕ ਹੀ ਰਿਸਕ ਆ। ਜੇ ਆਪਾਂ 12 ਤੋਂ 13 ਲੱਖ ਰੁਪਈਆ ਆਪਦਾ ਲਾ ਲੈਂਦੇ ਆ, ਜੇ ਰੇਟ ਘਟ ਜੇ, ਤਾਂ ਕਰਕੇ ਆਪਾਂ ਨੂੰ ਸਾਰਾ ਰਿਸਕ ਹੀ ਰਿਸਕ ਆ। 2.5-3 ਲੱਖ ਦਾ ਘਾਟਾ ਪੈ ਜਾਣਾ, ਤਾਂ ਬੰਦੇ ਦਾ ਮਨ ਮੁੜ ਜਾਂਦਾ ਵੀ ਦੁਬਾਰਾ ਕੰਮ ਕਰਨ ਨੂੰ ਬੰਦੇ ਦਾ ਜੀ ਨਹੀਂ ਕਰਦਾ ਹੈਗਾ। ਤਾਂ ਕਰਕੇ ਮੈਂ ਤਾਂ ਇਹੀ ਚਾਹੁੰਦਾ ਵੀ ਕੰਪਨੀ ਨਾਲ ਰਲ ਕੇ ਕੰਮ ਕਰੋ ਜਿੰਨਾ ਚਿਰ ਹੋ ਸਕਦਾ। ਬੜੇ ਵੀਰ ਕਹਿੰਦੇ ਆ ਵੀ ਦਿਹਾੜੀਏ ਕੰਪਨੀ ਦੇ, ਜੇ ਵੋ ਗੱਲਾਂ ਕਹਿੰਦੇ ਆ, ਤਾਂ ਯਾਰ ਆਪਾਂ ਉਹ ਬੰਦਿਆਂ ਦੀ ਕੇਅਰ ਨਹੀਂ ਕਰਦੇ, ਬੋਲਣ ਵਾਲਿਆਂ ਨੇ ਤਾਂ ਹਮੇਸ਼ਾ ਬੋਲੀ ਜਾਣਾ। ਤਾਂ ਕਰਕੇ ਆਪਣਾ ਤਾਂ ਕੰਪਨੀ ਨਾਲ ਰਲ ਕੇ ਕੰਮ ਕਰ ਰਹੇ ਆ, ਆਪਾਂ ਨੂੰ ਫਾਇਦਾ ਲੱਗ ਰਿਹਾ ਤੇ ਆਪਾਂ ਕੰਮ ਕਰਾਂਗੇ, ਅੱਗੇ ਵੀ ਕਰਾਂਗੇ, ਵਧਾਵਾਂਗੇ ਰੱਬ ਦੀ ਕਿਰਪਾ ਨਾਲ ਕੰਮ। ਤੇ ਕੰਪਨੀ ਨਾਲ ਰਲ ਕੇ ਜੇ ਬੰਦਾ ਇੱਕ ਨੰਬਰ 'ਤੇ ਚੱਲਦਾ, ਵਿੱਚ ਬਥੇਰੇ ਫਾਰਮ ਬਲੈਕ ਲਿਸਟ 'ਚ ਗਏ ਆ ਤੇ ਜਿਨ੍ਹਾਂ ਨੇ ਚੂਚਾ ਵੇਚ ਦਿੰਦੇ ਆ, ਵਿੱਚੋਂ ਚੱਕ ਕੇ ਫੀਡ ਚੋਰੀ ਕਰ ਲੈਂਦੇ ਆ, ਉਹਨਾਂ ਨੂੰ ਖਰ ਕਿਤੇ ਨਾ ਕਿਤੇ ਕੰਪਨੀ ਨਹੀਂ ਵਧੀਆ ਲੱਗਦੀ, ਕਿਉਂਕਿ ਉਹਨਾਂ ਦੇ ਥੋੜ੍ਹਾ ਕੰਮ ਦੋ ਨੰਬਰ ਦੇ ਹੁੰਦੇ ਹੈਗੇ। ਇੱਕ ਨੰਬਰ 'ਚ ਕੰਮ ਕਰੋ, ਦੇਣ ਵਾਲਾ ਮਹਾਰਾਜ ਆ। ਜੇ ਆਪਾਂ ਵਧੀਆ ਇੱਕ ਨੰਬਰ ਦਾ ਕੰਮ ਕਰਾਂਗੇ ਸਾਰਾ, ਰੱਬ ਆਪਾਂ ਨੂੰ ਆਪ ਹੀ ਵਧੀਆ ਦੇਊਗਾ। ਤਾਂ ਕਰਕੇ ਕੰਪਨੀ ਨਾਲ ਕੰਮ ਕਰੋ, ਬਹੁਤ ਵਧੀਆ ਕੰਮ ਆਗਾ।
ਕੰਪਨੀਆਂ ਦੇ ਫਾਇਦੇ ਹੀ ਫਾਇਦੇ ਨੇ। ਜੇ ਕੰਪਨੀ ਨੇ 35 ਦਿਨਾਂ ਬਾਅਦ ਮਾਲ ਚੱਕਣਾ ਤੇ ਜਿੰਨੇ ਕੁਆਂਟਲ ਆਪਣਾ ਮਾਲ ਬਣਿਆ ਤੇ ਉਹਦੇ ਹਿਸਾਬ ਨਾਲ ਆਪਣਾ ਵਧੀਆ ਚੈੱਕ ਬਣਾ ਦੇਣਾ, ਜੇ ਤਾਂ ਆਪਾਂ ਬੰਦਿਆਂ ਵਾਂਗੂ ਕੰਮ ਕਰਿਆ। ਜੇ ਆਪਾਂ ਕੰਮ ਹੀ ਨਹੀਂ ਕਰਿਆ, ਆਪਾਂ ਬੰਦਿਆਂ ਵਾਂਗੂ ਇਕੱਲਾ ਲੇਬਰ ਦੇ ਸਿਰ ਤੇ ਛੱਡਤਾ, ਆਪ ਗੇੜਾ ਨਹੀਂ ਮਾਰਿਆ, ਇਹ ਨਹੀਂ ਦੇਖਿਆ ਵੀ ਚੂਚਾ ਬਿੱਠ ਕਿੱਦਾਂ ਦੀ ਕਰ ਰਿਹਾ ਹੈ ਜਾਂ ਖੰਘ ਹੈ ਜਾਂ ਜ਼ੁਕਾਮ ਹੈ ਜਾਂ ਕੋਈ ਲੀਵਰ ਦੀ ਦਿੱਕਤ ਆ, ਇਹ ਚੀਜ਼ ਆਪਾਂ ਕਦੇ ਗੌਰ ਨਹੀਂ ਕਰੀ ਤਾਂ ਆਪਾਂ ਕਿੱਥੋਂ ਲੈ ਸਕਦੇ ਹਾਂ ਚੰਗੇ ਪੈਸੇ? ਤਾਂ ਕਰਕੇ ਕੰਪਨੀਆਂ ਆਪੀ ਮਾੜੀਆਂ ਨੇ, ਗੌਰ ਤਾਂ ਆਪਾਂ ਨਹੀਂ ਕਰੀ। ਜੇ ਗੌਰ ਆਪਾਂ ਵਧੀਆ ਚੰਗੇ ਢੰਗ ਤਰੀਕੇ ਨਾਲ ਕਰੀਏ ਤਾਂ ਕੰਪਨੀ ਤੋਂ ਵੀ ਆਪਾਂ ਬਹੁਤ ਵਧੀਆ ਪੈਸੇ ਲੈ ਸਕਦੇ ਆਂਗੇ ਬਿਨਾਂ ਕਿਸੇ ਰਿਸਕ ਤੋਂ। ਕੰਪਨੀਆਂ ਬਹੁਤ ਵਧੀਆ ਆਪਾਂ ਨੂੰ ਇਹ ਬਹੁਤ ਵਧੀਆ ਯਾਨੀ ਕਿ ਅਪਰਚੁਨਿਟੀ ਮਿਲ ਰਹੀ ਆਪਾਂ ਨੂੰ ਵੀ ਆਪਾਂ ਸ਼ੈੱਡ ਤਿਆਰ ਕਰੋ, ਬੱਚਾ ਜਿਹੜਾ 10 ਤੋਂ 12 ਲੱਖ ਦਾ ਇਹ ਪ੍ਰੋਸੈਸ ਆ, ਇਹ ਕੰਪਨੀ ਆਪਾਂ ਨੂੰ ਫ੍ਰੀ 'ਚ ਦੇ ਰਹੀ ਆ। ਤਾਂ ਆਪਾਂ ਨੂੰ ਇਹ ਫ੍ਰੀ 'ਚ ਪੈਸੇ ਕਮਾਉਣ ਦਾ ਮੌਕਾ ਹੈਗਾ ਜਿਹੜਾ ਇੱਕ, ਤੇ ਆਪਾਂ ਇਹ ਆਪਦੇ ਹੱਥੋਂ ਨਾ ਗਵਾਈਏ। ਜਿਹੜੇ ਬੰਦੇ ਦੇਸ਼ ਵਿਦੇਸ਼ਾਂ ਨੂੰ ਜਾ ਰਹੇ ਆ ਛੱਡ ਕੇ ਆਪਣਾ ਪੰਜਾਬ, ਜਾਓ ਯਾਰ, ਆਪਾਂ ਇਹ ਨਹੀਂ ਕਹਿੰਦੇ, ਬਾਕੀ 5-4 ਸਾਲ ਲਾ ਕੇ ਆਪਣਾ ਸਿਸਟਮ ਸੈੱਟ ਕਰਕੇ ਇਹ ਕੰਮ ਤੋਰੋ। ਬਹੁਤ ਵਧੀਆ ਕੰਮ ਆ, ਫਾਇਦੇਮੰਦ ਕੰਮ ਆ। ਸਾਰੇ ਭਰਾਵਾਂ ਨੂੰ ਅਸੀਂ ਕਹਿੰਦੇ ਆ ਵੀ ਕੰਮ ਤੋਰੋ ਤੇ ਆਪਦੇ ਜਿਹੜੇ ਦੋ ਪੈਸੇ ਲੱਗੇ ਆ ਉਹ ਪੂਰੇ ਕਰੋ। ਪੰਜਾਬ 'ਚ ਕੰਮ ਤੋਰੋ ਐਟ the last ਆ ਕੇ। ਜੇ ਆਪਾਂ ਚੰਗੇ ਤਰੀਕੇ ਨਾਲ ਦੇਖਭਾਲ ਕਰਾਂਗੇ ਚੂਚੇ ਨੂੰ, ਆਪਾਂ ਨੂੰ ਵਧੀਆ ਪੈਸੇ ਦੇਣੇ ਆ। ਜੇ ਆਪਾਂ ਖੰਘ ਜ਼ੁਕਾਮ ਹੋ ਗਿਆ ਬੱਚੇ ਨੂੰ ਜਾਂ ਕੋਈ ਲੀਵਰ ਦੀ ਦਿੱਕਤ ਹੋ ਗਈ ਤਾਂ ਬੱਚੇ ਨੇ ਫੀਡ ਖਾਈ ਜਾਣਾ ਤੇ ਵਜਨ ਦੇਣਾ ਨਹੀਂ ਹੈਗਾ। FCR ਜਿਹੜੀ ਆਪਣੀ ਹੁੰਦਾ ਫੀਡ ਕੰਜ਼ੰਪਸ਼ਨ ਤੇ ਵਧੀ ਜਾਣੀ ਆ, ਤਾਂ ਫਿਰ ਆਪਾਂ ਨੂੰ ਕਿੱਥੇ ਚੰਗੇ ਪੈਸੇ ਮਿਲਦੇ ਨੇ? ਮੰਨ ਲਓ ਆਪਾਂ ਆਂਗੇ ਤਾਂ ਜੇ ਸਭ ਤੋਂ ਸੋਹਲ ਇਹ ਹੈ ਜਿਹੜਾ ਚੂਚਾ ਗਾ, ਇਹਦੀ ਦੇਖਭਾਲ ਕਰਨੀ ਬਹੁਤ ਜ਼ਰੂਰੀ ਆ। ਛਿੱਕਾਂ ਮਾਰਨ ਲੱਗ ਜਾਂਦਾ, ਲੀਵਰ ਦੀ ਦਿੱਕਤ ਆ ਜਾਂਦੀ ਆ, ਕਿਡਨੀ ਦੀ ਦਿੱਕਤ ਆ ਜਾਂਦੀ ਆ, 100 ਤਰ੍ਹਾਂ ਦੀਆਂ ਬਿਮਾਰੀਆਂ ਨੇ ਜਿਹੜੀਆਂ ਆਪਾਂ ਨੂੰ ਇਹਨਾਂ 'ਚ ਦੇਖਣ ਨੂੰ ਮਿਲਦੀਆਂ ਨੇ। ਜੇ ਉਹ ਚੀਜ਼ਾਂ ਦੀ ਆਪਾਂ ਗੌਰ ਕਰਾਂਗੇ ਤਾਂ ਹੀ ਆਪਾਂ ਨੂੰ ਕੰਪਨੀਆਂ ਨੇ ਚੰਗਾ ਪ੍ਰੋਫਿਟ ਦੇਣਾ ਗਾ। ਜੇ ਆਪਾਂ ਉਹ ਗੌਰ ਕਰਕੇ ਸਹੀ ਢੰਗ ਨਾਲ ਚੂਚਾ ਪਾਲਾਂਗੇ ਤਾਂ ਹੀ ਕਰਕੇ। ਵਿੱਚ ਦੇਖਿਆ ਆਪਾਂ ਫਾਰਮਾਂ ਤੇ ਚੂਚਾ ਪਾਣੀ ਕਣੀ ਤਿਹਾਇਆ ਮਰਿਆ ਰਹਿੰਦਾ ਗਾ ਘੰਟਾ ਘੰਟਾ। ਉਹ ਚੀਜ਼ਾਂ ਭਰਾਵੋ ਲੇਬਰ ਦੇ ਸਿਰ ਤੇ ਆਪਾਂ ਨਹੀਂ ਛੱਡ ਸਕਦੇ, ਤਾਂ ਕਰਕੇ ਆਪਾਂ ਨੂੰ ਆਪ ਇਹ ਕੰਮ ਦੇ ਵਿੱਚ ਉਤਰਨਾ ਪੈਣਾ। ਆਪਦੇ ਕੰਮ ਦੀ ਕੀ ਸੰਗ ਆ? ਸਾਰੇ ਭਰਾਵਾਂ ਨੂੰ ਆਪਾਂ ਤਾਂ ਇਹੀ ਬੇਨਤੀ ਕਰਦੇ ਹਾਂ, ਆਪਾਂ ਆਪ ਕਰਦੇ ਹਾਂ ਇਹ ਆਪਣਾ ਸਾਰਾ ਕੰਮ। ਕੋਈ ਐ ਨਹੀਂ, ਲੇਬਰ ਵੀ ਰੱਖੀ ਆ, ਗੇੜਾ ਮਾਰਦੇ ਆ, ਵਧੀਆ ਢੰਗ ਤਰੀਕੇ ਨਾਲ ਆਪਾਂ ਕਹਿ ਕੇ ਵਧੀਆ ਕੰਮ ਕਰਾਉਂਦੇ ਆ। ਆਪਦੀ ਗੌਰ ਰੱਖਦੇ ਜ਼ਰੂਰੀ ਆ ਆਪਣੀ ਗੌਰ। ਜੇ ਆਪਾਂ ਆਪਦੀ ਗੌਰ ਨਹੀਂ ਕਰਾਂਗੇ ਤਾਂ ਕੰਮ ਨਹੀਂ ਚੱਲਣਗੇ। ਮੰਨ ਲਓ ਜੇ ਆਪਾਂ ਆਪਦਾ ਲਾਟ ਪਾਉਂਦੇ ਆ, ਜੇ ਬੰਦਾ ਇੰਨੀ ਹਿੰਮਤ ਰੱਖਦਾ ਕੋਈ ਲਾਟ ਪਾਉਣ ਦੀ, ਮੰਨ ਲਓ 7-8 ਲੱਖ ਦੀ ਫੀਡ ਆਉਣੀ ਆ, 2.5-3 ਲੱਖ ਦਾ ਬੱਚਾ ਆਉਣਾ, ਰੱਬ ਨਾ ਕਰੇ ਕੋਈ ਇਹੋ ਜਿਹੀ ਪ੍ਰੋਬਲਮ ਆ ਗਈ ਆਪਦੇ ਲਾਟ ਵਿੱਚ, ਸਾਰਾ ਚੂਚਾ ਮਰ ਗਿਆ, ਆਪਾਂ ਤਾਂ ਆ ਗਏ ਨਾ 2, 2.5, 3 ਲੱਖ ਥੱਲੇ ਦੇ। ਰੱਬ ਕਰਕੇ ਇਹੋ ਜਿਹੀ ਪ੍ਰੋਬਲਮ ਆਵੇ ਨਾ। ਆਪਾਂ ਆਰ ਕੇ ਕੰਪਨੀ ਦਾ ਲਾਟ ਪਾਉਂਦੇ ਆ ਤੇ ਆਪਣਾ ਵਧੀਆ ਚੱਲ ਰਿਹਾ, ਕਦੇ ਕੋਈ ਵਧੀਆ ਪ੍ਰੋਬਲਮ ਆ ਗਈ, ਮੰਨ ਲਓ ਸਾਰਾ ਚੂਚਾ ਇੱਕਦਮ ਖਤਮ ਹੋ ਗਿਆ, ਤੇ ਕੰਪਨੀ ਫੇਰ ਵੀ ਆਪਾਂ ਨੂੰ ਕਿਤੇ ਨਾ ਕਿਤੇ ਮਾੜਾ ਮੋਟਾ ਇਨਸੈਂਟਿਵ 20-30 ਹਜ਼ਾਰ ਰੁਪਈਆ ਦੇਈ ਜਾਂਦੀ ਹੈ ਡਿੱਗਦੀ ਪੈਂਤੀ। ਜੇ ਆਪਾਂ ਪ੍ਰਾਈਵੇਟ ਲਾਟ ਪਾਉਂਦੇ ਆ, ਦੱਸੋ ਆਪਾਂ ਕੀਹਤੋਂ ਲਵਾਂਗੇ? ਤਾਂ ਕਰਕੇ ਮੈਂ ਤਾਂ ਇਹੀ ਸੁਜੈਸ਼ਨ ਦੇਊਂਗਾ ਵੀ ਸਾਰੇ ਭਰਾ ਕੰਪਨੀ ਦਾ ਲਾਟ ਪਾਓ, ਬਹੁਤ ਵਧੀਆ ਕੰਮ ਹੈਗਾ।
ਆਪਾਂ ਨੂੰ ਤਕਰੀਬਨ ਸਾਲ ਤੋਂ 1.5 ਸਾਲ ਹੋ ਗਿਆ ਕੰਮ ਕਰਦਿਆਂ ਨੂੰ। ਆਪਾਂ ਕੰਪਨੀ ਨਾਲ ਰਲ ਕੇ ਕੰਮ ਕਰ ਰਹੇ ਆਂਗੇ ਤੇ ਆਪਾਂ ਨੂੰ ਫਾਇਦਾ ਹੀ ਫਾਇਦਾ ਲੱਗ ਰਿਹਾ ਹੈਗੇ, ਬਹੁਤ ਫਾਇਦਾ। ਤਾਂ ਕਰਕੇ ਆਪਾਂ ਦੂਜਾ ਸ਼ੈੱਡ ਬਣਾਇਆ। ਮੰਨ ਲਓ ਆਪਾਂ ਆਪਦਾ ਲਾਟ ਪਾਉਂਦੇ ਆ, ਰੱਬ ਨਾ ਕੋਈ ਪ੍ਰੋਬਲਮ ਆ ਗਈ, ਸਾਰਾ ਚੂਚਾ ਮਰ ਗਿਆ, ਤਾਂ ਆਪਾਂ ਤਾਂ ਆ ਗਏ 4-5 ਲੱਖ ਰੁਪਏ ਥੱਲੇ, ਤਾਂ ਬੰਦਾ ਸਾਰੀ ਉਮਰ ਨਹੀਂ ਉੱਠ ਸਕਦਾ। ਤਾਂ ਕਰਕੇ ਕੰਪਨੀਆਂ ਫੇਰ ਵੀ ਕਿਤੇ ਨਾ ਕਿਤੇ ਡਿੱਗਣੀਆਂ ਪੈਂਦੀਆਂ ਆਪਾਂ ਨੂੰ, 30-40 ਹਜ਼ਾਰ ਰੁਪਏ ਦੇ ਹੀ ਜਾਂਦੀਆਂ ਨੇਗੀਆਂ। ਮੈਂ ਤਾਂ ਇਹੀ ਮੰਨਦਾ ਵੀ ਕੰਪਨੀ ਨਾਲ ਕੰਮ ਕਰੋ, ਬਹੁਤ ਵਧੀਆ ਕੰਮ ਆ। ਬਥੇਰੇ ਭਰਾ ਕਹਿੰਦੇ ਆ ਵੀ ਕੰਪਨੀਆਂ 'ਚ ਫਾਇਦਾ ਨਹੀਂ, ਫਾਇਦਾ ਨਹੀਂ ਹੈਗਾ। ਜਿਹੜੇ ਬੰਦੇ ਵਿੱਚੋਂ ਫੀਡ ਚੱਕ ਕੇ ਵੇਚ ਦਿੰਦੇ ਆ ਜਾਂ ਚੂਚਾ ਚੋਰੀ ਕਰਕੇ ਵੇਚ ਦਿੰਦੇ ਆ, ਕੰਪਨੀਆਂ 'ਚੋਂ ਬਲੈਕ ਲਿਸਟ ਹੋਏ ਆ, ਤਾਂ ਉਹੀ ਬੰਦੇ ਅੱਜ ਕਹਿ ਰਹੇ ਆ ਵੀ ਕੰਪਨੀ 'ਚ ਫਾਇਦਾ ਨਹੀਂ। ਜਿੱਥੇ ਨਾ ਜਿੱਥੇ ਤਾਂ ਕਿ ਉਹਨਾਂ ਨੇ ਵੀ ਪਿਛਲੇ ਸਾਲਾਂ 'ਚ ਕੰਪਨੀਆਂ ਨਾਲ ਕੰਮ ਕਰਿਆ ਹੁੰਦਾ ਗਾ, ਉਹੀ ਬੰਦੇ ਕਹਿ ਦਿੰਦੇ ਆ ਵੀ ਕੰਪਨੀ 'ਚ ਫਾਇਦਾ ਨਹੀਂ ਹੈਗਾ। ਫਾਇਦਾ ਹੀ ਫਾਇਦਾ, ਕਿਉਂਕਿ ਕੰਪਨੀ ਨੇ ਸਾਰੀ ਤਕਰੀਬ ਸਾਰੀ ਕੱਢੀ ਹੋਇਆ ਫਾਰਮੂਲਾ ਇਹ। ਜਦੋਂ ਉਹ ਫੀਡ ਤੇ ਚੂਚੇ ਦੇ ਵੇਟ ਦਾ ਕੰਪਰੋਮਾਈਜ਼ ਕਰਦੇ ਆ ਆਪਸ 'ਚ, ਉਹਨਾਂ ਨੂੰ ਸਾਰਾ ਪਤਾ ਲੱਗ ਜਾਂਦਾ ਵੀ ਇੰਨਾ ਫੀਡ ਖਾ ਕੇ ਬੱਚੇ ਨੇ ਇੰਨਾ ਵਜ਼ਨ ਕਰਿਆ, ਵੀ ਇਹ ਸਹੀ ਕਰਿਆ ਜਾਂ ਫੀਡ ਬਾਹਰ ਵੇਚੀ ਗਈ ਆ। ਜਾਂ ਜਦੋਂ ਚੂਚਾ ਲਿਫਟਿੰਗ ਹੁੰਦਾ, ਕੱਲੇ ਕੱਲੇ ਚੂਚੇ ਦੀ ਗਿਣਤੀ ਹੁੰਦੀ ਆ, ਤਾਂ ਇਹ ਕਰਕੇ ਉਦੋਂ ਜੇ ਚੂਚਾ ਕਈ ਵਾਰ ਘਟ ਜਾਂਦਾ, ਤਾਂ ਕਰਕੇ ਕੰਪਨੀ ਨੂੰ ਪਤਾ ਲੱਗਦਾ ਵੀ ਚੂਚਾ ਇਹਨਾਂ ਨੇ ਬਾਹਰ ਸੇਲ ਕੀਤਾ। ਉਹ ਕਿਤੇ ਨਾ ਕਿਤੇ ਫਾਰਮ ਜਿਹੜੇ ਬਲੈਕ ਲਿਸਟ 'ਚ ਵਗ ਜਾਂਦੇ ਆ ਤੇ ਉਹੀ ਬਾਅਦ 'ਚੋਂ ਕੰਪਨੀਆਂ ਨੂੰ ਨਿੰਦਦੇ ਆ ਵੀ ਕੰਪਨੀਆਂ ਨਾਲ ਰਲ ਕੇ ਕੋਈ ਫਾਇਦਾ ਨਹੀਂ। ਭਰਾਵੋ, ਰੱਬ ਦੀ ਕਿਰਪਾ ਨਾਲ ਆਪਾਂ ਕਦੇ ਨਾ ਇਹੋ ਜਿਹਾ ਕੰਮ ਕਰਿਆ, ਨਾ ਕਰੀਏ। ਆਪਾਂ ਨੂੰ ਫਾਇਦਾ ਹੀ ਫਾਇਦਾ ਲੱਗਦਾ ਕੰਪਨੀ 'ਚ। ਮੈਂ ਤਾਂ ਇਹੀ ਸੋਚਦਾ ਵੀ ਕੰਪਨੀ ਦਾ ਮਾਲ ਪਾਓ ਜਿਹੜੇ ਨੇ ਪਾਉਣਾ। ਹੁਣ ਮੈਂ ਇੱਕ ਫਾਰਮ ਤੋਂ ਲਾ ਲਓ, ਦੂਜੇ ਫਾਰਮ ਤੇ ਪੈਸਾ ਲਾਇਆ, ਕਿਸੇ ਗੱਲ ਨੂੰ ਹੀ ਲਾਇਆ। ਜੇ ਆਪਾਂ ਨੂੰ ਕਿਸੇ ਨਾ ਕਿਤੇ ਫਾਇਦਾ ਲੱਗਿਆ ਤਾਂ ਹੀ ਲਾਇਆ। ਤੇ ਬਥੇਰੇ ਅਮਰੀਕਾ, ਕੈਨੇਡਾ ਤੋਂ ਆਪਾਂ ਨੂੰ ਮੁੰਡਿਆਂ ਦੇ ਫੋਨ ਆਉਂਦੇ ਆ, "ਭਾਜੀ ਕਿੰਨਾ ਪੈਸਾ ਲੱਗ ਗਿਆ, ਭਰਾ ਕਿੰਨਾ ਪੈਸਾ ਲੱਗ ਗਿਆ?" ਆਪਾਂ ਤਾਂ ਭਰਾਵਾ ਸਹੀ ਗੱਲ ਦੱਸੀ ਦਾ, 18 ਲੱਖ ਰੁਪਈਆ ਲੱਗ ਗਿਆ ਤੇ ਦੂਜੇ ਸ਼ੈੱਡ ਤੇ ਆਪਣਾ 22 ਲੱਖ ਰੁਪਈਆ ਲੱਗ ਗਿਆ। ਤੇ ਬਥੇਰੇ ਬੰਦਿਆਂ ਦੇ ਫੋਨ ਆਉਂਦੇ ਆ ਵੀ ਕਹਿੰਦੇ ਆ ਬਾਈ ਸਾਨੂੰ ਤਾਂ ਕਹਿੰਦੇ ਆ 40 ਲੱਖ ਰੁਪਈਆ ਲੱਗ ਗਿਆ, 50 ਲੱਖ ਰੁਪਈਆ ਲੱਗ ਗਿਆ। ਆਪਾਂ ਨੂੰ ਯਾਰ ਉਹ ਗੱਲ ਨਾਲ ਕੋਈ ਲੈਣਾ ਦੇਣਾ ਨਹੀਂ। ਆਪਾਂ ਨੂੰ ਜੇ ਕੋਈ ਭਰਾ ਕੰਮ ਸ਼ੁਰੂ ਕਰਦਾ ਤਾਂ ਆਪਣਾ ਕਿਹੜਾ ਯਾਰ ਉਹ ਕੋਈ ਜੇਬ ਚੋਂ ਕੱਢ ਕੇ ਲੈ ਜਾਊਗਾ ਪੈਸੇ। ਤਾਂ ਕਰਕੇ ਆਪਾਂ ਅਗਲੇ ਨੂੰ ਸਹੀ ਗੱਲ ਦੱਸਦੇ ਆ ਜੋ ਆਪਣਾ ਲੱਗਿਆ। ਇਹ ਸ਼ੈੱਡ ਤੇ ਆਪਣਾ 18 ਕੁ ਲੱਖ ਰੁਪਈਆ ਲੱਗਿਆ ਸੀ ਤੇ ਦੂਜੇ ਸ਼ੈੱਡ ਤੇ ਸੈਲਫਾਂ ਵਾਲੇ ਤੇ ਆਪਣਾ ਲੱਗਿਆ 20 ਲੱਖ ਰੁਪਈਆ। ਤਾਂ ਯਾਰ ਜੇ ਆਪਾਂ ਝੂਠ ਮਾਰਾਂਗੇ ਬੰਦਿਆਂ ਨੂੰ ਤੇ ਆਪਦੇ ਉਹੀ ਗੱਲ ਪੰਜਾਬੀ ਬੰਦਿਆਂ ਨੂੰ ਪਿੱਛੇ ਛੱਡਣ ਵਾਲੀ ਗੱਲ ਹੋ ਗਈ ਵੀ ਆਪਾਂ ਹੀ ਝੂਠ ਮਾਰੀ ਜਾਵਾਂਗੇ, ਇਹ ਕੰਮ 'ਚ ਕੋਈ ਆ ਨਾ ਜਾਵੇ, ਇਹ ਕੰਮ 'ਚ ਕੋਈ ਆ ਨਾ ਜਾਵੇ, ਤਾਂ ਉਹ ਵੀ ਮਾੜੀ ਗੱਲ ਆ ਕਿਤੇ ਨਾ ਕਿਤੇ। ਤਾਂ ਆਪਾਂ ਸਹੀ ਗੱਲ ਦੱਸਦੇ ਹਾਂ ਅਗਲੇ ਨੂੰ, ਸਹੀ ਰਾਏ ਦਿੰਦੇ ਹਾਂ। ਤੇ ਸਾਰੇ ਭਰਾ ਆਪਣੇ ਇੰਸਟਾ ਪੰਜਾਬ ਪੇਜ ਵੀ ਚੱਲਦਾ, ਜਿੰਨੇ ਭਰਾਵਾਂ ਨੂੰ ਰਾਏ ਦਿੱਤੀ ਹੈ ਉਹ ਵੀ ਸਾਰੇ ਦੱਸ ਦਿਓ, ਕਮੈਂਟਾਂ 'ਚ ਪੁੱਛ ਲਿਓ ਕੱਲਾ ਕੱਲੇ ਭਰਾ ਨੂੰ। ਜੇ ਅੱਜ ਤੱਕ ਕਿਸੇ ਨੂੰ ਗਲਤ ਰਾਏ ਦਿੱਤੀ ਹੋਵੇ, ਆਪਾਂ ਸਹੀ ਰਾਏ ਦਿੰਦੇ ਹਾਂ ਤਾਂ ਕਿ ਆਪਣਾ ਭਰਾ ਕੋਈ ਆਪਣੇ ਬਰੋਬਰ ਖੜਦਾ ਯਾਰ, ਤਾਂ ਆਪਾਂ ਨੂੰ ਵੀ ਫਾਇਦਾ ਹੀ ਆ। ਕਿਸੇ ਨਾ ਕਿਸੇ ਗੱਲ ਦਾ ਕਿਤੇ ਪਤਾ ਹੀ ਲੱਗਦਾ। ਇਹ ਨਾ ਸੋਚਿਆ ਕਰੋ ਵੀ ਉਹਦਾ ਕੰਮ ਨਾ ਚੱਲੇ, ਉਹਦਾ ਕੰਮ ਨਾ ਚੱਲੇ, ਮੇਰੇ ਹੀ ਚੱਲੇ। ਤੇ ਰੱਬ ਦੀ ਕਿਰਪਾ ਨਾਲ ਸਾਰਿਆਂ ਦਾ ਕੰਮ ਚੱਲੇ, ਆਪਾਂ ਤਾਂ ਇਹੀ ਕਹਿੰਦੇ ਆਂਗੇ। ਕੱਲੇ ਕੱਲੇ ਭਰਾ ਨੂੰ ਆਪਾਂ ਤਾਂ ਸਹੀ ਰਾਏ ਦਿੰਦੇ ਆਂ ਹਮੇਸ਼ਾ। ਮੈਂ 1.5 ਸਾਲ ਤੋਂ ਇਹ ਸ਼ੈੱਡ ਚਲਾ ਰਿਹਾ ਆਪ। ਜੇ ਆਪਾਂ ਨੂੰ ਫਾਇਦਾ ਲੱਗਿਆ ਤਾਂ ਆਪਾਂ ਦੂਜਾ ਸ਼ੈੱਡ ਤਿਆਰ ਕੀਤਾ। ਤੇ ਜਿਹੜਾ ਇਹ ਸ਼ੈੱਡ ਆ, ਇਹਦੇ ਉੱਪਰ ਆਪਾਂ ਬਾਂਸ ਪਾਇਆ ਤੇ ਗਾਡਰਾਂ ਉੱਪਰ ਬਾਂਸ ਪਾਇਆ ਗਾ।
ਤੇ ਲਿਫਾਫਾ ਪਾ ਕੇ ਉੱਪਰ ਮਿੱਟੀ ਪਾਤੀ। ਕੋਈ ਐਂ ਪੱਕਾ ਕੰਮ ਨਹੀਂ ਕਰਿਆ ਹੈਗਾ ਜੀ ਵਿੱਚ ਲੈਂਟਰ ਲਾ ਦਿੰਦੇ ਆ। ਯਾਰ, ਜਿੰਨੀ ਗੁੰਜਾਇਸ਼ ਮੁਤਾਬਕ ਕੰਮ ਕਰੋ, ਚੱਕ ਕੇ ਰੁਪਈਏ ਕਦੇ ਵੀ ਨਾ ਲਾਓ ਕਿਸੇ ਚੀਜ਼ ਤੇ, ਠੀਕ ਆ। 5-7 ਲੱਖ ਰੁਪਇਆ ਹੈਗਾ, ਦੋ ਤਿੰਨ ਲਾਤਾ ਵਿੱਚ ਚੱਕ ਕੇ, ਉਹਦਾ ਕੋਈ ਵੱਡੀ ਗੱਲ ਨਹੀਂ। ਰੱਬ ਦੀ ਕਿਰਪਾ ਨਾਲ ਆਪਾਂ ਦੂਜਾ ਸੈਲਫ ਵਾਲਾ ਸ਼ੈੱਡ ਤਿਆਰ ਕਰਿਆ ਤੇ ਉਹਨੂੰ ਡਬਲ ਸਟੋਰੀ ਕਰਾਂਗੇ। ਤੇ ਸਾਰਾ ਇਹ ਆਪਾਂ ਆਸਟ੍ਰੇਲੀਅਨ ਤਕਨੀਕ ਨਾਲ ਤਿਆਰ ਕਰਿਆ ਹੈਗਾ। ਪਾਣੀ ਵਗੈਰਾ ਦੀਆਂ ਪਾਈਪਾਂ, ਯਾਨੀ ਕਿ ਪੱਖੇ ਹੋ ਗਏ, ਏਸੀ ਵਗੈਰਾ ਹੋ ਗਿਆ, ਸਾਰਾ ਆਸਟ੍ਰੇਲੀਆ 'ਚ ਚੱਲਦਾ ਇਹ ਕੰਮ ਅੱਜ ਦੇ ਟਾਈਮ ਤੇ ਜਿਹੜਾ ਚੱਲ ਰਿਹਾ। ਆਸਟ੍ਰੇਲੀਅਨ ਤਰੀਕੇ ਨਾਲ ਸਾਰਾ ਇਹ ਆਪਾਂ ਜਿਹੜਾ ਸੈਟਅਪ ਤਿਆਰ ਕਰਿਆ ਇਹ ਦੋਨੇ ਫਾਰਮਾਂ ਦਾ, ਯਾਨੀ ਕਿ ਆਪਣੇ ਜਿਹੜਾ ਆਉਣ ਵਾਲੇ ਜ਼ਮਾਨੇ ਦਾ ਪੱਲੀ ਵਗੈਰਾ, ਹੈਂਡਲ ਪੱਲੀ ਵਗੈਰਾ, ਜਿਹੜੀ ਆਟੋਮੈਟਿਕ ਪੱਲੀ ਕਹਿ ਸਕਦੇ ਹਾਂ ਆਪਾਂ, ਕੂਲਿੰਗ ਪੈਡ ਵਗੈਰਾ ਹੋ ਗਈ, ਸਾਰਾ ਪੱਖੇ ਵਗੈਰਾ ਹੋ ਗਏ, ਨਿੱਪਲ ਵਗੈਰਾ ਹੋ ਗਿਆ, ਇਹ ਸਾਰਾ ਅੱਜ ਦੇ ਟਾਈਮ 'ਚ ਜਿਹੜਾ ਆਸਟ੍ਰੇਲੀਆ 'ਚ ਚੱਲ ਰਿਹਾ ਹੈ, ਉਹ ਸਿਸਟਮ ਨਾਲ ਇਹ ਆਪਾਂ ਆਪ ਤਿਆਰ ਕੀਤਾ, ਤਾਂ ਕਿ ਬਹੁਤ ਵਧੀਆ ਤਰੀਕੇ ਨਾਲ, ਤਾਂ ਕਿ ਕੰਪਨੀ ਵੀ ਭੱਜ ਕੇ ਆਵੇ। ਜੇ ਆਪਾਂ ਏਸੀ ਸ਼ੈੱਡ ਤਿਆਰ ਕਰੇ ਨੇ, ਤਾਂ ਜੇ ਆਪਾਂ ਨੂੰ ਪੰਜ ਕੰਪਨੀ ਆਪਣੇ ਕੋਲੇ ਰੋਜ਼ ਹੀ ਰੋਜ਼ ਗੇੜਾ ਮਾਰਦੀਆਂ ਨੇ ਵੀ ਸਾਡਾ ਚੂਚਾ ਪਾਓ, ਸਾਡੀ ਚੂਚਾ ਪਾਓ। ਤੇ ਤਾਂ ਕਰਕੇ ਆਪਾਂ ਨੂੰ ਜਿਹੜੀ ਕੰਪਨੀ 'ਚ ਸਵਾਦ ਆ ਰਿਹਾ, ਜਿਹੜੀ ਕੰਪਨੀ ਆਪਾਂ ਨੂੰ ਵਧੀਆ ਲੱਗ ਰਹੀ ਆ, ਵਧੀਆ ਚੱਲ ਰਹੀ ਆ ਆਪਣੇ ਨਾਲ, ਅਤੇ ਆਪਾਂ ਉਸੇ ਨਾਲ ਟਾਈ ਅਪ ਰੱਖਿਆ ਤੇ ਆਪਾਂ ਨਵੇਂ ਸ਼ੈੱਡ ਦਾ ਵੀ ਟਾਈ ਅਪ ਉਸੇ ਕੰਪਨੀ ਨਾਲ ਕੀਤਾ, ਜਿਹੜੀ 'ਚ ਆਪਾਂ ਨੂੰ ਕਿਤੇ ਨਾ ਕਿਤੇ ਵਧੀਆ ਲੱਗਦਾ ਸੀ ਕੁਛ। ਜਿਹੜੇ ਇਹ ਸ਼ੈੱਡ ਨੇ ਆਪਾਂ ਦੋਨੇ ਤਿਆਰ ਕੀਤੇ ਨੇ ਤੇ ਆਪਣੇ ਇਹ 7400 7600 ਸਕੁਏਅਰ ਫੁੱਟ ਨੇ, 7400 ਤੋਂ 7500, 200 ਫੁੱਟ ਲੰਮੇ ਤੇ 38 ਫੁੱਟ ਚੌੜੇ ਸ਼ੈੱਡ ਨੇ ਇਹ। 13 13 ਦੇ ਗਾਡਰ ਚਾੜ੍ਹੇ ਹੋਏ ਨੇ, 39 ਯਾਨੀ ਕਿ ਬਾਹਰੋਂ ਬਾਹਰੋਂ ਇਹ ਸ਼ੈੱਡ ਆਪਣੇ ਤਿਆਰ ਕੀਤੇ ਹੋਏ ਨੇ ਤੇ 38 ਫੁੱਟ ਇਹ ਆਪਣੇ ਵਿੱਚੋਂ ਵਿੱਚੋਂ ਤਿਆਰ ਨੇ ਸ਼ੈੱਡ ਪੂਰੇ ਪ੍ਰੋਪਰ। 7500 ਸਕੁਏਅਰ ਫੁੱਟ ਇਹ ਆਪਣਾ ਸ਼ੈੱਡ ਆ, 7500 ਇਹ ਆ, 7500 ਉਹ, 15,000 ਸਕੁਏਅਰ ਫੁੱਟ ਏਰੀਆ ਆਪਣੇ ਹੁਣ ਕੋਲੇ ਤਿਆਰ ਹੈਗਾ ਚੂਚਾ ਪਾਉਣ ਨੂੰ। ਤੇ ਦੋਨੇ ਫਾਰਮਾਂ 'ਚ ਇਹ ਆਪਣਾ 7000 7000 ਬਰਡ ਆ ਜਾਂਦਾ ਗਾ ਤੇ ਗਰਮੀ 'ਚ 8-8000 ਬਰਡ ਆ ਜਾਂਦਾ। ਤੇ ਆਪਾਂ ਗਰਮੀ 'ਚ ਤਾਂ ਕਰਕੇ ਜ਼ਿਆਦਾ ਪਾਉਂਦੇ ਆ ਤੇ ਹਵਾ ਕ੍ਰਾਸ ਹੁੰਦੀ ਰਹਿੰਦੀ ਆ ਵਿੱਚ ਦੀ। ਸਿਆਲ 'ਚ ਆਪਾਂ 7-7000 ਬਰਡ ਪਾਉਂਦੇ ਆ ਤੇ ਗਰਮੀ 'ਚ ਪਾਉਂਦੇ ਆ ਆਪਾਂ 8-8000 ਬਰਡ, ਤਾਂ ਕਿ ਗਰਮੀ 'ਚ ਵਿੱਚ ਦੀ ਏਸੀ ਫਾਰਮ ਕਰਕੇ ਤਾਂ ਕਰਕੇ ਬਰਡ ਵੱਧ ਪਾਇਆ ਜਾਂਦਾ। ਸਿਆਲ 'ਚ ਗੈਸ ਵਗੈਰਾ ਬਣਦੀ ਰਹਿੰਦੀ ਹੈ, ਤਾਂ ਕਰਕੇ ਆਪਾਂ ਬਰਡ ਦੋਨੇ ਫਾਰਮਾਂ 'ਚ ਘੱਟ ਪਾਉਂਦੇ ਆ ਇਹ 'ਚ ਆਪਾਂ। ਤੇ ਕੁੱਲ ਆਪਾਂ 15,000 ਬਰਡ ਪਾਉਂਦੇ ਆ ਦੋਨੇ ਫਾਰਮਾਂ 'ਚ ਤੇ ਬਹੁਤ ਹੀ ਵਧੀਆ ਆਪਾਂ ਨੂੰ ਸਵਾਦ ਆ ਰਿਹਾ ਇਹ ਕੰਮ 'ਚ, ਤਾਂ ਕਰਕੇ ਆਪਾਂ ਇਹ ਕੰਮ ਕਰ ਰਹੇ ਹਾਂ, ਬਹੁਤ ਵਧੀਆ ਕੰਮ। ਤੇ ਬਥੇਰੇ ਭਰਾ ਕਹਿ ਦਿੰਦੇ ਆ ਫਾਰਮ ਫੇਲ ਹੋ ਗਏ, ਫਾਰਮ ਫੇਲ ਹੋ ਗਏ। ਜੇ ਆਪਾਂ ਯਾਰ ਫਾਰਮ 'ਚ ਪੈਰ ਹੀ ਨਹੀਂ ਧਰਾਂਗੇ ਤੇ ਫਾਰਮ ਨੇ ਫੇਲ ਹੀ ਹੋਣਾ, ਹੋਰ ਕੀ ਉਹਨੇ ਕੋਈ ਵਾਧਾ ਕਰਨਾ ਆਪਾਂ ਨੂੰ। ਤੇ ਆਪਣੇ ਆਪਣੇ ਫਾਰਮ ਤੇ ਆ ਕੇ ਦੇਖ ਲਿਓ ਇੱਕ ਵਾਰਾਂ, ਜੇ 1% ਵੀ ਕਿਸੇ ਵੀ ਭਰਾ ਨੂੰ ਕਿਸੇ ਵੀ ਤਰ੍ਹਾਂ ਦੀ ਸਮੈਲ ਆਵੇ, ਇਹ ਸਾਡਾ ਸਾਰਾ ਸਿਸਟਮ ਜਿਹੜਾ ਮੈਨੇਜਮੈਂਟ ਤੇ ਆ। ਮੈਨੇਜਮੈਂਟ ਦੇਖੋ, ਓਕੇ ਰਿਪੋਰਟ ਆ ਨਾ, ਜਮਾਂ ਸਿਰਾ ਲੱਗਿਆ ਪਿਆ। ਦੋ ਵਾਰਾਂ ਤਾਂ ਆਪਾਂ ਪੰਜੀ ਮਾਰੀ ਦੀ ਆ ਫਾਰਮ 'ਚ ਤਾਂ ਕਿ ਸਮੈਲ ਵਗੈਰਾ ਨਾ ਆ ਸਕੇ। 1% ਯਾਰ ਕੋਈ ਬੰਦਾ ਆਪਾਂ ਨੂੰ ਆ ਕੇ ਕਹਿ ਦੇ ਵੀ ਮੈਂ ਫਾਰਮ 'ਚ ਖੜ੍ਹਾ, ਮੈਨੂੰ ਬਹੁਤ ਬਦਬੂ ਆ ਰਹੀ ਆ, 1% ਇਸੇ ਤਰ੍ਹਾਂ ਦਾ ਕੋਈ ਹੈ ਨਹੀਂਗਾ ਕੰਮ ਵੀ ਸਮੈਲ ਆ ਜੇ ਜਾਂ ਕੋਈ। ਵਧੀਆ ਤਰੀਕੇ ਨਾਲ ਇਹ ਆਪਾਂ ਜਿਹੜਾ ਕੰਮ ਕਰ ਰਹੇ ਹਾਂ, ਆਪਾਂ ਮਨ ਤਨ ਲਾ ਕੇ ਕੰਮ ਕਰ ਰਹੇ ਹਾਂ ਵੀ ਤਾਂ ਕਿ ਆਪਾਂ ਨੂੰ ਕੋਈ ਸਮੈਲ ਵਗੈਰਾ ਜਾਂ ਆਪਾਂ ਯਾਰ ਮੈਨੇਜਮੈਂਟ ਤੇ ਪੂਰਾ ਇਦਾਂ ਪ੍ਰੋਪਰ ਪੂਰਾ ਧਿਆਨ ਦੇਈਦਾ ਹੁੰਦਾ। ਦੇਖੋ ਲੱਗੇ ਪਏ ਨਾ ਫੀਡਰ ਲਾਈਨ 'ਚ, ਜਿਹੜੇ ਬੰਦੇ ਨੇ ਯਾਰ ਫਾਰਮ 'ਚ ਅੰਦਰ ਹੀ ਨਹੀਂ ਵੜਨਾ, ਹੁਣ ਉਹਦਾ ਤਾਂ ਸ਼ੈੱਡ ਆਪਦੇ ਆਪ ਫੇਲ ਹੀ ਹੋਣਾ ਤੇ ਉਹਨੇ ਤਾਂ ਕਹਿ ਹੀ ਦੇਣਾ ਵੀ ਕੰਮ ਫੇਲ ਆ, ਜਿਹਨੇ ਕੰਮ ਫੇਲ ਆ। ਜਿਹਨੇ ਕਰਨਾ ਫੇਲ ਕਰਨ ਤਾਂ ਭਰਾਵੋ ਕੋਈ ਕੰਮ ਵੀ ਫੇਲ ਕਰ ਲਓ ਤੇ ਚਲਾਉਣ ਨੂੰ ਕੋਈ ਵੀ ਚਲਾ ਲਓ, ਕੰਮ ਕੋਈ ਨਹੀਂ ਫੇਲ ਹੈਗਾ, ਬੰਦਾ ਫੇਲ ਕਰਦਾ ਸਾਰੇ ਕੰਮਾਂ ਨੂੰ। ਦੇਖੋ ਮੈਨੇਜਮੈਂਟ ਦੇਖੋ, ਓਕੇ ਰਿਪੋਰਟ ਆ ਨਾ ਜਮਾ, ਕਿਵੇਂ ਸਮੈਲ ਆ ਜੂ ਯਾਰ ਜੇ ਰੋਜ਼ ਦੀ ਰੋਜ਼ ਆਪਾਂ ਪੰਜੀ ਮਾਰੀ ਦੇ ਸ਼ੈੱਡ 'ਚ, ਸੁੱਕਾ ਰੱਖੀਦਾ ਸ਼ੈੱਡ ਤੇ ਵਧੀਆ ਏਸੀ ਸਿਸਟਮ ਕਰਿਆ ਹੋਇਆ, ਕਿਵੇਂ ਸਮੈਲ ਆ ਜੂ? ਸਮੈਲ ਆਉਂਦੀ ਆ ਉੱਥੇ ਜਿਹਨੇ ਫਾਰਮ 'ਚ ਪੈਰ ਹੀ ਨਹੀਂ ਧਰਨਾ ਤੇ ਸ਼ੈੱਡ ਹੋ ਗਿਆ ਗਿੱਲਾ ਤੇ ਚੂਚਾ ਹੋ ਗਿਆ ਬਿਮਾਰ, ਉੱਥੇ ਆਉਂਦੀ ਆ ਸਮੈਲ। ਤੇ ਉਰੇ ਕੋਈ ਇਦਾਂ ਦਾ ਚੱਕਰ ਨਹੀਂ ਹੈਗਾ ਵੀ ਸਮੈਲ ਵਗੈਰਾ ਆ ਜੂ। ਤੇ ਆਪਾਂ ਫਾਰਮਾਂ ਨੂੰ ਇਦਾਂ ਰੱਖੀਦਾ ਜਚਾ ਕੇ, ਪੂਰਾ ਪਿਆਰ ਕਰੀਦਾ ਕੰਮ ਨੂੰ। ਬੜੇ ਭਰਾ ਮੈਸੇਜ ਕਰਦੇ ਆ, ਫੋਨ ਕਰਦੇ ਆ ਵੀ ਭਰਾਵਾ ਉਥੋਂ ਕੰਮ ਸਿੱਖਣਾ, ਵੀ ਕੰਮ ਦੀ ਸਾਨੂੰ ਟ੍ਰੇਨਿੰਗ ਦਿਓ, ਵੀ ਕੀ ਚਾਰਜਸ ਨੇ। ਕੋਈ ਚਾਰਜਸ ਨਹੀਂ, ਬਾਬਾ ਆਪਾਂ ਨੂੰ ਵਧੀਆ ਦੇ ਰਿਹਾ, ਰੱਬ ਦੀ ਕਿਰਪਾ ਨਾਲ ਆਪਣਾ ਕੰਮ ਧੰਦਾ ਵਧੀਆ ਚੱਲਦਾ। ਜੇ ਕਿਸੇ ਵੀ ਭਰਾ ਨੇ ਕੋਈ ਵੀ ਕੰਮ ਵਗੈਰਾ ਸਿੱਖਣਾ ਤਾਂ ਰਿਹਾਇਸ਼ ਆਪਾਂ ਦੇਵਾਂਗੇ, ਰੋਟੀ ਟੁੱਕ ਦੇਵਾਂਗੇ, ਤਾਂ ਆ ਸਕਦਾ, ਵਿਹਲਾ ਕੰਮ ਸਿੱਖ ਸਕਦਾ। ਜਿਹਨੂੰ ਕੰਮ ਸਿੱਖਣ ਦੀ ਚਾਹਨਾ ਗੀ ਵੀ ਕੰਮ ਸਿੱਖਣਾ ਹੀ ਸਿੱਖਣਾ ਮੈਂ, ਉਹ ਬੰਦਾ ਆ ਸਕਦਾ ਆਪਣੇ ਕੋਲੇ, ਕੰਮ ਸਿੱਖ ਸਕਦਾ। ਵੀ ਕੋਈ ਵੀ ਚਾਰਜਸ ਵਗੈਰਾ ਨਹੀਂ ਲਿਆ ਜਾਊਗਾ। ਵਿੱਚ ਭਰਾ ਜਿਵੇਂ ਹੁੰਦੇ ਆ ਕੋਈ ਬਈ 5-7 ਹਜ਼ਾਰ ਲਵਾਂਗੇ, ਅਸੀਂ ਤਾਂ 10,000 ਲਵਾਂਗੇ ਮਹੀਨੇ ਦਾ। ਆਪਾਂ ਕੋਈ ਭਰਾ ਨਹੀਂ, ਕੋਈ ਭਰਾ ਆਪਣੇ ਬਰੋਬਰ ਖੜਾ ਹੁੰਦਾ ਤਾਂ ਆਪਾਂ ਨੂੰ ਯਾਰ ਬਹੁਤ ਖੁਸ਼ੀ ਹੁੰਦੀ ਆ ਕਿਤੇ ਨਾ ਕਿਤੇ ਵੀ ਹਾਂ ਬਹੁਤ ਵਧੀਆ ਕੰਮ ਕਰ ਰਹੇ ਆ, ਵੀ ਮਨ ਨੂੰ ਵੀ ਸਕੂਨ ਮਿਲਦਾ ਜੇ ਆਪਾਂ ਕਿਸੇ ਨੂੰ ਕੋਈ ਕਿੱਤੇ 'ਚ ਪਾਵਾਂਗੇ। ਤਾਂ ਕਰਕੇ ਆਪਾਂ ਕੋਈ ਵੀ ਚਾਰਜਸ ਵਗੈਰਾ ਨਹੀਂ ਲੈਂਦੇ ਜੇ ਕਿਸੇ ਵੀ ਭਰਾ ਕੋਈ ਕੰਮ ਸਿੱਖਣਾ ਚਾਹੁੰਦਾ। ਹਾਂ ਵੀ ਅਸੀਂ ਵੀ ਸਿੱਖੇ ਹੀ ਆ, ਅਸੀਂ ਕਿਹੜਾ ਕੋਈ ਸਿੱਖੇ ਸਿਖਾਏ ਆ ਗਏ, ਅਸੀਂ ਵੀ ਕੰਮ ਸਿੱਖੇ ਹੀ ਆ। ਰੱਬ ਦੀ ਕਿਰਪਾ ਨਾਲ ਹੁਣ ਆਪਣਾ ਵਧੀਆ ਕੰਮ ਚੱਲਦਾ, ਚੱਲਦਾ ਹੀ ਰਹੇ। ਤੇ ਤਾਂ ਕਰਕੇ ਆਪਾਂ ਕੋਈ ਵੀ ਚਾਰਜਸ ਵਗੈਰਾ ਵਸੂਲ ਨਹੀਂ ਕਰਦੇ ਕਿਸੇ ਤੋਂ, ਤੇ ਦਾ ਫ੍ਰੀ ਆਫ ਕਾਸਟ ਜਿਹੜਾ ਆਪਾਂ ਕੰਮ ਧੰਦਾ ਆਪਾਂ ਅਗਲੇ ਨੂੰ ਸਿਖਾ ਕੇ ਤੋਰਾਂਗੇ। ਤੇ ਕੋਈ ਵੀ ਭਰਾ ਕੰਮ ਆਗਾ ਤੇ ਬਾਕੀ ਉਹਨੂੰ ਸਿੱਖ ਕੇ ਕਰਨਾ ਚਾਹੀਦਾ। ਅਸੀਂ ਵੀ ਸਿੱਖ ਕੇ ਕਰਿਆ, ਸਰਟੀਫਿਕੇਟ ਦਿੱਤੇ ਆ PAU university ਤੋਂ ਤੇ ਉੱਥੇ ਪੜ੍ਹੇ ਆ ਤੇ ਸਟੱਡੀ ਕੀਤੀ ਹੈ ਜੀ, ਤੇ ਤਾਂ ਕਰਕੇ ਅਸੀਂ ਕੰਮ ਛੇੜਿਆ। ਇਹ ਨਹੀਂ ਹੈਗਾ ਵੀ ਕੰਮ ਸਟਾਰਟ ਕਰ ਲਓ ਜੀ, ਕਰ ਲਿਆ, ਕਰ ਲਿਆ, ਕਰ ਲਿਆ ਤੇ ਮੁੜ ਕੇ ਉਹ ਫੇਲ ਹੋ ਗਿਆ, ਕੰਮ ਆਉਂਦਾ ਨਹੀਂ ਹੈਗਾ ਆਪਾਂ ਨੂੰ। ਇਦਾਂ ਨਾ ਕਰੋ। ਇਦਾਂ ਬਸ ਨੈਗੇਟਿਵ ਗੱਲਾਂ ਹੀ ਆਪਣੇ ਪੱਲੇ ਆਉਂਦੀਆਂ ਨੇ ਵੀ ਫਾਰਮਾਂ 'ਚ ਕੁਛ ਨਹੀਂ ਹੈਗਾ, ਫਾਰਮਾਂ 'ਚ ਕੁਛ ਨਹੀਂ ਹੈਗਾ। ਜੇ ਆਪਾਂ ਕੰਮ ਸਿੱਖ ਕੇ ਕਰਦੇ ਹਾਂ ਤਾਂ ਹਰੇਕ ਕੰਮ 'ਚ ਕੁਛ ਨਾ ਕੁਛ ਹੈਗਾ ਗਾ। ਤਾਂ ਕਰਕੇ ਸਾਰੇ ਭਰਾਵਾਂ ਨੂੰ ਆਪਾਂ ਤਾਂ ਇਹੀ ਕਹਿੰਦੇ ਆ ਵੀ ਕੰਮ ਜੋ ਵੀ ਕਰਨਾ, ਮੈਂ ਇਹੀ ਨਹੀਂ ਕਹਿੰਦਾ ਵੀ ਇਕੱਲਾ ਪੋਲਟਰੀ ਫਾਰਮ ਦਾ ਹੀ ਕੰਮ, ਤੇ ਕੋਈ ਵੀ ਕੰਮ ਆ ਤਾਂ ਕੰਮ ਆਪਣਾ ਸਿੱਖ ਕੇ ਕਰੋ ਤੇ ਸਿੱਖਣ ਤੋਂ ਬਾਅਦ ਹੀ ਕੰਮ ਨੂੰ ਚਾਲੂ ਕਰੋ, ਤਾਂ ਕਿ ਆਪਣੇ ਦੋ ਪੈਸੇ ਲੱਗੇ ਜਿਹੜੇ ਉਹ ਰਾਸ ਵੀ ਆ ਜਾਣ ਤੇ ਆਪਣਾ ਕੰਮ ਵੀ ਬਹੁਤ ਵਧੀਆ ਚੱਲੇ। ਤੇ ਬੜੇ ਭਰਾਵਾਂ ਦੇ ਫੋਨ ਮੈਸੇਜ ਆਉਂਦੇ ਆ ਵੀ ਇਹਦੇ ਕੋਈ ਲੋਨ ਵਗੈਰਾ ਦੀ ਸੁਵਿਧਾ ਹੈਗੀ ਆ। ਹਾਂ, ਲੋਨ ਵਗੈਰਾ ਦੀ ਸੁਵਿਧਾ ਹੈ ਭਰਾਵੋ, ਪਰ ਲਿਓ ਉਹ ਬੰਦਾ ਜਿਹਨੇ ਰਜਾਈ 'ਚ ਪੈ ਕੇ ਫੋਨ ਨਹੀਂ ਦੇਖਣਾ, ਜਿਹਨੇ ਮਿਹਨਤ ਕਰਨੀ ਆ, ਉਹਦੇ ਲਈ ਲੋਨ ਬੜਾ ਬੈਨੀਫਿਟ ਆ। ਹਾਂ, ਕਈ ਬੰਦੇ ਕਾਰ ਲੈ ਲੈਂਦੇ ਆ ਯਾਰ, ਕਾਰ ਨੇ ਕੀ ਹੁਣ ਦੁੱਧ ਦੇਣਾ ਗਾ ਲੋਨ ਤੇ? ਤੇ ਆਪਣਾ ਲੋਨ ਲਓ, ਬਿਜ਼ਨਸ ਚਲਾਓ ਤੇ ਬਿਜ਼ਨਸ 'ਚੋਂ ਕਮਾਈ ਕਰਕੇ ਆਪਣੀ ਜਿਹੜੀ ਲੋਨ ਦੀ ਕਿਸ਼ਤ ਆ ਉਹ ਭਰੋ।
ਮਹੀਨੇ ਦੀ ਮਹੀਨੇ 10 ਲੱਖ ਦੀ ਕਿੰਨੀ ਕਿਸ਼ਤ ਬਣਨੀ ਆ? 12,000। ਜੇ ਸਮਾਹੀ ਤੇ ਭਰੀਏ 50-60 ਹਜ਼ਾਰ ਕਿਸ਼ਤ ਬਣਨੀ ਆ। ਤੇ ਇੰਨੀ ਕੁ ਤਾਂ ਬੰਦਾ ਆਰਾਮ ਨਾਲ ਆਪਣੀ ਜਿਹੜੀ ਇਹ ਕਿਸ਼ਤ ਆ ਕੱਢ ਸਕਦਾ। 30 ਤੋਂ 35 ਦਿਨ ਵਿੱਚ ਚੂਚਾ ਪੈਂਦਾ ਲੈਂਦਾ ਗਾ ਤੇ ਵਧੀਆ ਆਪਾਂ ਨੂੰ ਪੇਮੈਂਟ ਦੇ ਜਾਂਦਾ ਗਾ। ਤੇ 6 ਮਹੀਨਿਆਂ ਦੇ ਵਿੱਚ ਨਾ ਨਾ ਕਰਦੇ ਆਪਣੇ ਤਿੰਨ ਤੋਂ ਚਾਰ ਲਾਟ ਲੱਗ ਜਾਂਦੇ ਹੈਗੇ। ਚਾਰ ਲੋਟਾਂ 'ਚ ਹੁਣ ਬੰਦਾ 60,000 ਰੁਪਈਆ ਵੀ ਨਹੀਂ ਕੱਢ ਸਕਦਾ। ਤਾਂ ਕੰਮ ਕਰੋ, ਜਿਹੜੇ ਬੰਦੇ ਨੇ ਲੋਨ ਲੈਣਾ ਉਹ ਕੰਮ ਕਰੋ ਤੇ ਕੰਮ ਕਰਕੇ ਆਪਣੀ ਕਿਸ਼ਤ ਕੱਢੋ। ਇਹ ਨਹੀਂ ਹੈਗਾ ਵੀ ਲੋਨ ਲੈ ਕੇ ਆਪਾਂ ਰਜਾਈ 'ਚ ਪੈ ਕੇ ਫੋਨ ਦੇਖੀ ਜਾਈਏ। ਉਹ ਚੀਜ਼ਾਂ ਨੂੰ ਛੱਡੋ ਤੇ ਸਾਰੇ ਭਰਾ ਕੰਮ ਕਨੀ ਆਓ। ਤੇ ਕੰਮ ਯਾਰ ਬਹੁਤ ਲਾਹੇਵੰਦ ਕੰਮ ਆ ਇਹ, ਜਿਹਨੇ ਕਰਨਾ। ਤੇ ਬੜੇ ਵੀਰ ਭਰਾਵਾਂ ਦੇ ਮੈਸੇਜ ਆਉਂਦੇ ਆ ਵੀ ਕਿੰਨਾ ਕੁ ਗਰਮੀ 'ਚ ਕਿੰਨਾ ਕੁ ਬਰਡ ਮਰ ਜਾਂਦਾ, ਸਿਆਲ 'ਚ ਕਿੰਨਾ ਕੁ ਬਰਡ ਮਰ ਜਾਂਦਾ। ਤੇ ਯਾਰ ਮੋਰਟੈਲਿਟੀ ਤਾਂ ਹੋ ਹੀ ਜਾਂਦੀ ਆ। ਜੇ ਆਪਾਂ ਕਿਸੇ ਵੀ ਕੰਮ 'ਚ ਪਾਵਾਂਗੇ, ਸਾਹ ਲੈਣ ਵਾਲੀ ਚੀਜ਼ ਆ ਤੇ ਅਪ ਡਾਊਨ ਹਰੇਕ ਕੰਮ 'ਚ ਆਉਂਦਾ ਰਹਿੰਦਾ, ਮਰਦਾ ਜਿਉਂਦਾ ਹਰੇਕ ਰਹਿੰਦਾ ਹੀ ਆ। ਇਹ 'ਚ ਕੋਈ ਚੱਕਰ ਵਾਲੀ ਗੱਲ ਨਹੀਂ। ਜੇ ਮਰ ਗਿਆ ਯਾਰ ਉਹ ਕੰਪਨੀ ਦਾ, ਕੋਈ ਆਪਾਂ ਨੂੰ ਉਹਨੇ ਕਮਿਸ਼ਨ ਨਹੀਂ ਕੱਟਣਾ, ਆਪਾਂ ਤੋਂ ਕੋਈ ਪੈਸਾ ਨਹੀਂ ਕੱਟਣਾ। ਮਰ ਗਿਆ ਉਹ ਵੀ ਕੰਪਨੀ ਦਾ, ਜੇ ਵਧੀਆ ਗਾ, ਆਪਾਂ ਵਧੀਆ ਦੇਖਭਾਲ ਕਰਦੇ ਹਾਂ, ਉਹ ਵੀ ਕੰਪਨੀ ਦਾ। ਤੇ ਆਪਾਂ ਨੂੰ ਤਾਂ ਕੁੱਲ ਮਿਲਾ ਕੇ ਪੇਮੈਂਟ ਆ ਹੀ ਜਾਣੀ ਆ ਜੇ ਆਪਾਂ ਵਧੀਆ ਕੰਮ ਕੀਤਾ ਗਾ। ਇਹ ਨਹੀਂ ਹੈਗਾ ਵੀ ਆਪਾਂ ਇਹੀ ਸੋਚੀਏ ਜੇ ਮਰ ਗਿਆ ਤਾਂ ਮਰ ਗਿਆ, ਹੋਰ ਮਰ ਜਾਣਗੇ ਪੰਜ ਚਾਰ, ਕਿੱਡੀ ਗੱਲ ਆ। ਤੇ ਆਪਾਂ ਉਹਦੀ ਦੇਖ ਰੇਖ ਕਰੀਏ, ਕੀ ਚੱਕਰ ਆ, ਕਿਉਂ ਮਰਿਆ, ਕੀ ਗੱਲ ਆ, ਤੇ ਆਪਾਂ ਉਹ ਚੀਜ਼ ਦੀ ਦਵਾਈ ਬੂਟੀ ਚਲਾਈਏ ਤਾਂ ਕਰਕੇ ਵੀ ਆਪਣਾ ਹੋਰ ਚੂਚਾ ਨਾ ਮਰ ਸਕੇ। ਜੇ ਦੋਨੇ ਪਾਰਟੀਆਂ ਨੂੰ ਘਾਟਾ ਪੈਂਦਾ ਕਿਤੇ ਨਾ ਕਿਤੇ ਤਾਂ ਜੇ ਮਰਦਾ ਗਾ, ਵੈਸੇ ਕੰਪਨੀ ਨੂੰ ਜ਼ਿਆਦਾ ਪੈਂਦਾ ਗਾ, ਉਹ ਚੀਜ਼ ਨਾਲ ਆਪਣਾ ਕੋਈ ਬਾਹਲਾ ਲੈਣਾ ਦੇਣਾ ਨਹੀਂ ਹੁੰਦਾ ਗਾ। ਤੇ ਜੇ ਆਪਣਾ ਪ੍ਰਾਈਵੇਟ ਫਾਰਮਿੰਗ ਕਰਦੇ ਆ, ਉੱਥੇ ਚੂਚਾ ਮਰਦਾ ਤਾਂ ਉੱਥੇ ਆਪਣਾ ਕਿਤੇ ਨਾ ਕਿਤੇ ਬਹੁਤ ਨੁਕਸਾਨ ਹੁੰਦਾ ਗਾ। ਤੇ ਬਾਕੀ ਆਪਣਾ ਵਧੀਆ ਢੰਗ ਨਾਲ ਇਹ ਸਾਰਾ ਕੰਮ ਤਿਆਰ ਕੀਤਾ ਹੋਇਆ। ਤੇ ਤਾਂ ਕਰਕੇ ਵੀ ਇਹੋ ਜਿਹਾ ਕੋਈ ਆਪਦਾ ਏਰੀਆ ਚੁਣੋ ਵੀ ਜਿਹੜਾ ਥੋੜ੍ਹਾ ਜਿਹਾ ਰਿਹਾਇਸ਼ੀ ਖੇਤਰ ਤੋਂ ਦੂਰ ਹੋਵੇ, ਤੇ ਜੇ ਪੰਜ ਚਾਰ ਘਰ ਹੁੰਦੇ ਆ ਤਾਂ ਉਹ ਆਪਣੇ ਨਾਲ ਸਹਿਮਤ ਹੋਣ ਵੀ ਹਾਂ ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗਾ ਜੇ ਤੁਸੀਂ ਸ਼ੈੱਡ ਬਣਾਉਂਦੇ ਹੋ। ਤੇ ਤਕਰੀਬਨ ਆਪਣਾ 2.5 ਤੋਂ 3 ਕਨਾਲਾਂ ਦੇ ਵਿੱਚ ਵਿੱਚ ਆਪਣਾ ਇਹ ਸ਼ੈੱਡ ਵਧੀਆ ਸੈਟਅਪ ਜਿਹੜਾ ਸਾਰਾ ਤਿਆਰ ਹੋ ਜਾਂਦਾ 18 ਕੁ ਲੱਖ ਰੁਪਏ ਦੇ ਵਿੱਚ ਵਿੱਚ। ਤੇ ਜਿਹਦੇ 'ਚ ਆਪਾਂ ਵਧੀਆ ਇਨਕਮ ਲੈ ਸਕਦੇ ਹਾਂ, ਵਧੀਆ ਕਮਾਈ ਕਰ ਸਕਦੇ ਹਾਂ। ਜਿਹੜਾ 20-22 ਲੱਖ ਰੁਪਏ ਯਾਰ ਆਪਾਂ ਬਾਹਰ ਲਾਉਂਦੇ ਹਾਂ, ਉਹ ਵੀ ਕਿਤੇ ਨਾ ਕਿਤੇ ਵੇਸਟ ਹੀ ਜਾਂਦਾ। ਤਾਂ ਆਪਾਂ ਇਹ ਕਰਕੇ 20 ਲੱਖ ਰੁਪਇਆ ਫਾਰਮ ਤੇ ਲਾਉਂਦੇ ਹਾਂ ਤੇ ਆਪਣਾ ਸਾਰਾ ਸੈਟਅਪ ਜਿਹੜਾ ਉਹ ਤਾਂ ਆਪਣਾ ਪਿਆ ਗਾ। ਤੇ ਬਾਕੀ ਕਿਸੇ ਵੀ ਕੋਈ ਵੀ ਚੀਜ਼ ਦੀ ਨੌਲੇਜ ਹੋਵੇ, ਲੈਣੀ ਹੋਵੇ ਕਿਸੇ ਨੌਲੇਜ, ਤਾਂ ਉਹ ਆਪਾਂ ਨੂੰ ਭਰਾ ਸਾਰੇ ਕਮੈਂਟ ਕਰ ਸਕਦੇ ਨੇ। ਤੇ ਬਾਕੀ ਜਿਹੜੀ ਆ ਨਿੱਪਲ ਵਗੈਰਾ ਜਿਹੜਾ ਇਹ ਹਾਈਟੈਕ ਕੰਮ ਕੀਤਾ ਹੋਇਆ ਹੈ ਆਪਾਂ ਭਾਂਡੇ ਵਗੈਰਾ ਦਾ ਸਾਰਾ, ਇਹਦੀ ਇਕੱਲੀ ਇਕੱਲੀ ਵੀਡੀਓ ਆਪਾਂ ਸਾਰੀ ਆਪਾਂ ਜਿਹੜੀ YouTube ਤੇ ਪਾ ਦਾਂਗੇ ਉਹ ਪੂਰੀ ਪ੍ਰੋਪਰ। ਤੇ ਬਾਕੀ ਸਾਨੂੰ ਕਮੈਂਟ ਕਰਕੇ ਪੁੱਛ ਸਕਦਾ ਜੇ ਕੋਈ ਵੀ ਕੋਈ ਗੱਲਬਾਤ ਆ। ਬਾਕੀ ਠੀਕ ਹੈ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਲਈ ਇੰਨੀ ਇਨਫੋਰਮੇਸ਼ਨ, ਬਾਕੀ ਦੀ ਵੀਡੀਓ ਪਾਵਾਂਗੇ ਆਪਾਂ ਦੁਬਾਰੇ।